ਜਲਾਲਾਬਾਦ ਦੇ ਮੰਨੇਵਾਲਾ ਰੋਡ ਤੇ ਪੁਲਿਸ ਅਤੇ ਮਾਈਨਿੰਗ ਵਿਭਾਗ ਦੇ ਵੱਲੋਂ ਨਜਾਇਜ਼ ਮਾਈਨਿੰਗ ਦੇ ਨਾਲ ਭਰੀ ਇੱਕ ਰੇਤੇ ਦੀ ਟਰਾਲੀ ਨੂੰ ਕੀਤਾ ਗਿਆ ਕਾਬੂ। ਦੱਸ ਦਈਏ ਕਿ ਰੇਤ ਮਾਫੀਆ ਦੇ ਵੱਲੋਂ ਰੇਤ ਦੀ ਮਾਈਨਿੰਗ ਕਰ ਤਸਕਰੀ ਕਰਨ ਦੇ ਲਈ ਅਪਣਾਏ ਜਾ ਰਹੇ ਅਨੋਖੇ ਢੰਗ। ਰੇਤ ਦੀ ਟਰਾਲੀ ਦੇ ਉੱਪਰ ਮਿੱਟੀ ਪਾ ਲਿਜਾ ਰਹੇ ਸੀ, ਜਿਸ ਦੇ ਨਾਲ ਕਿ ਰੇਤ ਦੀ ਮਾਈਨਿੰਗ ਦਾ ਕਿਸੇ ਨੂੰ ਸ਼ੱਕ ਨਾ ਹੋਵੇ। ਅੱਜ ਦਿਨ ਮੰਗਲਵਾਰ ਸ਼ਾਮ ਪੰਜ ਵਜੇ ਦੇ ਕਰੀਬ ਜਲਾਲਾਬਾਦ ਦੇ ਮੰਨੇਵਾਲਾ ਰੋਡ ਤੇ ਮਾਈਨਿੰਗ ਵਿਭਾਗ ਅਤੇ ਪੁਲਿਸ ਦੇ ਵੱਲੋਂ ਇੱਕ ਰੇਤ ਦੀ ਭਰੀ ਹੋਈ ਟਰਾਲੀ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਨੀਲੇ ਰੰਗ ਦੇ ਸਵਰਾਜ ਟਰੈਕਟਰ ਦੇ ਪਿੱਛੇ ਪਾਈ ਹੋਈ ਟਰਾਲੀ ਇੱਕ ਨਜ਼ਰ ਦੇ ਵਿੱਚ ਮਿੱਟੀ ਦੀ ਭਰੀ ਹੋਈ ਲੱਗਦੀ ਸੀ। ਜਦ ਟਰਾਲੀ ਨੂੰ ਰੋਕ ਦੇਖਿਆ ਤਾਂ ਮਿੱਟੀ ਦੇ ਥੱਲੇ ਰੇਤ ਲੁਕੋਇਆ ਹੋਇਆ ਸੀ। ਦੱਸ ਦਈਏ ਕਿ ਨਜਾਇਜ਼ ਮਾਈਨਿੰਗ ਮਾਫੀਆ ਦੇ ਵੱਲੋਂ ਰੇਤ ਦੀ ਨਜਾਇਜ਼ ਮਾਈਨਿੰਗ ਕੀਤੀ ਜਾਂਦੀ ਹੈ ਅਤੇ ਉਸ ਨੂੰ ਅੱਗੇ ਸਪਲਾਈ ਕਰਨ ਦੇ ਲਈ ਵੱਖਰੇ ਢੰਗ ਤਰੀਕੇ ਅਪਣਾਏ ਜਾ ਰਹੇ ਨੇ, ਜਿਸ ਦਾ ਇਹ ਉਦਾਹਰਣ ਸਾਹਮਣੇ ਆਇਆ ਹੈ। ਇੱਕ ਟਰਾਲੀ ਜਿਸ ਦੇ ਵਿੱਚ ਰੇਤ ਭਰੀ ਹੋਈ ਸੀ, ਪਰ ਉਸ ਦੇ ਉੱਪਰ ਮਿੱਟੀ ਪਾ ਦਿੱਤੀ ਗਈ ਤਾਂ ਜੋ ਕਿ ਕਿਸੇ ਨੂੰ ਵੀ ਸ਼ੱਕ ਨਾ ਹੋਵੇ ਕਿ ਇਹ ਰੇਤ ਦੀ ਭਰੀ ਹੋਈ ਟਰਾਲੀ ਹੈ। ਇਸ ਮੌਕੇ ਮਾਈਨਿੰਗ ਵਿਭਾਗ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਮੌਕੇ ਤੇ ਡਰਾਈਵਰ ਨੇ ਦੱਸਿਆ ਕਿ ਉਸ ਦੇ ਵੱਲੋਂ ਇਹ ਰੇਤ ਨਜਾਇਜ਼ ਰੂਪ ਦੇ ਵਿੱਚ ਲਿਆਂਦੀ ਗਈ ਹੈ ਅਤੇ ਉਸ ਦੇ ਕੋਲੇ ਕੋਈ ਪਰਚੀ ਨਹੀਂ। ਮੌਕੇ ਤੇ ਪਹੁੰਚੇ ਰੇਤ ਖੱਡ ਦੇ ਠੇਕੇਦਾਰਾਂ ਨੇ ਵੀ ਦੱਸਿਆ ਕਿ ਨਜਾਇਜ਼ ਮਾਈਨਿੰਗ ਵਾਲਿਆਂ ਦਾ ਸਿੰਡੀਕੇਟ ਇੰਨਾ ਤਕੜਾ ਹੈ ਕਿ ਉਹ ਸਰਕਾਰੀ ਰੇਤ ਦੀ ਖੱਡ ਨਹੀਂ ਚੱਲਣ ਦਿੰਦੇ। ਲਗਾਤਾਰ ਝੂਠੀਆਂ ਸ਼ਿਕਾਇਤਾਂ ਕਰ ਸਰਕਾਰੀ ਰੇਤ ਦੀ ਖੱਡ ਨੂੰ ਬੰਦ ਕਰਵਾ ਦਿੱਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਇਹ ਲੋਕ ਆਪਣੇ ਨਜਾਇਜ਼ ਮਾਈਨਿੰਗ ਦੇ ਧੰਦੇ ਦੇ ਵਿੱਚ ਲੱਗ ਜਾਂਦੇ ਨੇ। ਦੱਸ ਦਈਏ ਕਿ ਇਸ ਮਾਮਲੇ ਤੇ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਏ ਆਰ ਸ਼ਰਮਾ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਟਰਾਲੀ ਕਾਬੂ ਕੀਤੀ ਗਈ ਹੈ ਅਤੇ ਇਸ ਸੰਬੰਧੀ ਮਾਈਨਿੰਗ ਵਿਭਾਗ ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ ਅਤੇ ਕਾਨੂੰਨ ਦੇ ਅਨੁਸਾਰ ਬਣਦੀ ਕਾਰਵਾਈ ਅਮਲ ਦੇ ਵਿੱਚ ਜ਼ਰੂਰ ਲਿਆਂਦੀ ਜਾਏਗੀ। ਪਿੰਡ ਆਪਣਾ?
ਆਪਣਾ ਅਜਾਬਾ ਹੈ।
ਅਜਾਬਾ ਕਿੱਥੋਂ ਲਿਆਏ ਸੀ ਭਰ ਕੇ?
ਅਜਾਬੇ 'ਚ।
ਅਜਾਬੇ 'ਚ ਭਰੀ ਹੈ। ਉੱਥੇ ਕਿਹੜੀ ਖੱਡ ਚੱਲਦੀ ਹੈ?
ਆਪਦੀ ਜ਼ਮੀਨ 'ਚ ਕੱਢੇ।
ਅੱਛਾ, ਖੱਡ ਤਾਂ ਨਹੀਂ ਚੱਲਦੀ ਉੱਥੇ ਕੋਈ?
ਨਹੀਂ।
ਕੋਈ ਪਰਚੀ ਪੁਰਚੀ ਹੈਗੀ ਹੈ ਇਹਦੀ?
ਸੱਚੀ ਹੈ।
ਤੇ ਫਿਰ ਇਹ ਉੱਤੇ ਮਿੱਟੀ ਕਾਹਤੋਂ ਪਾਈ ਤੁਸੀਂ, ਥੱਲੇ ਤਾਂ ਰੇਤ ਹੈ?
ਐਵੇਂ ਹੀ ਹੈ ਫਿਰ। ਉਹ ਕਿਸੇ ਗਰੀਬ ਦਾ ਜਾਣਾ ਸੀਗਾ ਉਹਨੇ।
ਅਸੀਂ ਕੰਮ ਕਦੇ ਕੀਤਾ ਨਹੀਂ
ਇਹ ਕੰਮ ਕੀਤਾ ਨਹੀਂ ਕਦੇ, ਵੈਸੇ ਅੱਜ ਹੀ ਫਸਿਆ।
ਅੱਛਾ ਅੱਛਾ, ਟਰੈਕਟਰ ਤੁਹਾਡਾ ਹੈ? ਟਰਾਲੀ ਵੀ ਤੁਹਾਡੀ ਹੈ? ਹੂੰ।
ਅਸਲ ਜੀ ਇਹ ਸਾਰੇ ਜਿੰਨੀਆਂ ਵੀ ਟਰਾਲੀਆਂ ਵਾਲੇ ਆ, ਦੋ ਨੰਬਰ ਦਾ ਕੰਮ ਕਰਦੇ, ਜਿੱਦਾਂ ਮਾਫੀਆ ਆ, ਜਿਹੜਾ ਆਪਣਾ ਲੀਗਲ ਖੱਡਾ ਸੀਗਾ ਉਹ ਇਹਨਾਂ ਨੇ ਸ਼ਿਕਾਇਤਾਂ ਨਜਾਇਜ਼ ਪਾ ਪਾ ਕੇ, ਝੂਠੀਆਂ ਸ਼ਿਕਾਇਤਾਂ ਪਾ ਪਾ ਬੰਦ ਕਰਾਇਆ। ਹੁਣ ਅਸੀਂ ਪਰਸੋਂ ਦੇ ਲੱਗੇ ਆ, ਜਾ ਕੇ ਦੇਖੋ ਕਿੰਨੀਆਂ ਟਰਾਲੀਆਂ ਲਵਾਈਆਂ ਆ। ਹੁਣ ਆਹ ਬਾਜ਼ਾਰ 'ਚ ਸਲਾਹ ਮਿਲੀ ਸੀ, ਫੜੀ ਹੈ ਜੀ, ਪਰ ਗਾਂਹ ਵੀ ਕਾਰਵਾਈ ਇਹਨਾਂ ਤੇ ਐਂ ਕਰਾਂਗੇ, ਜਿੱਥੇ ਵੀ ਖੱਡਾ ਚੱਲਦਾ ਆ ਉੱਥੇ ਰਾਤ ਨੂੰ ਵੀ ਜਾਵਾਂਗੇ ਤੇ ਦਿਨੇ ਵੀ ਫੜਾਂਗੇ ਇਹਨਾਂ ਨੂੰ।
ਹੂੰ ਇਹ ਇਹ ਜਦੋਂ ਖੱਡਾ ਚੱਲਦਾ ਉਦੋਂ ਇਹ ਸ਼ਿਕਾਇਤਾਂ ਪਾਉਂਦੇ ਝੂਠੀਆਂ ਤਾਂ ਕਿ ਬੰਦ ਹੋ ਜੇ ਤੇ ਇਹਨਾਂ ਦਾ ਕੰਮ ਚੱਲਿਆ ਰਹੇ।
ਹਾਂ, ਉਦੋਂ ਸ਼ਿਕਾਇਤਾਂ ਪਾਉਂਦੇ ਜੀ ਇਹ। ਹਾਂਜੀ ਹਾਂਜੀ ਹਾਂਜੀ।
ਹਾਂ।
ਅ, ਜਲਾਲਾਬਾਦ ਦੇ ਮੰਨੇਵਾਲਾ ਰੋਡ ਤੇ ਰੇਤ ਦੀ ਟਰਾਲੀ ਪਕੜੀ ਗਈ ਹੈ। ਅ, ਬੜਾ ਅ, ਸ਼ਾਤਿਰ ਢੰਗ ਦੇ ਨਾਲ ਉੱਪਰ ਮਿੱਟੀ ਪਾਈ ਹੋਈ ਸੀ, ਥੱਲੇ ਰੇਤ ਸੀ ਤੇ ਉਸ ਨੂੰ ਕਾਬੂ ਕੀਤਾ ਗਿਆ। ਆਪਣੇ ਮੁਲਾਜ਼ਮ ਵੀ ਉੱਥੇ ਪਹੁੰਚੇ ਹੋਏ ਆ ਮੌਕੇ ਤੇ ਇਸ ਟਾਈਮ।
ਹਾਂ, ਇਹਨਾਂ ਤੇ ਕਾਰਵਾਈ ਕੀਤੀ ਜਾਏਗੀ ਜੋ ਮਾਈਨਿੰਗ ਐਕਟ ਦੇ ਤਹਿਤ ਅਸੀਂ ਆਪਣਾ ਮਾਈਨਿੰਗ ਵਾਲੇ ਅ, ਬੁਲਾ ਲਏ ਗਏ ਨੇ ਤੇ ਉਹ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ।
ਜੀ, thank you.